ਆਉਂਦੇ ਸੀ ਤੇ ਉਧਰੋਂ ਟਾਇਰ ਫਟਣ ਕਾਰਨ ਇੱਧਰ ਨੂੰ ਗੱਡੀ ਸਲਿੱਪ ਹੋ ਗਈ, ਇੱਧਰ ਨੂੰ ਨਿਕਲ ਗਈ।
ਤੇ ਨੁਕਸਾਨ ਤੇ ਨਹੀਂ ਹੋਇਆ ਕੋਈ?
ਬੰਦੇ, ਗੱਡੀ ਟੁੱਟ ਗਈ ਔਰ ਬੰਦੇ ਤੇ ਚਲੋ ਬਚ ਗਏ।
ਰੇਤੇ ਦੇ ਨਾਲ ਭਰੇ ਹੋਏ ਟਿੱਪਰ ਦੇ ਉਸ ਵੇਲੇ ਪਰਖੱਚੇ ਉੱਡ ਗਏ ਜਦੋਂ ਟਿੱਪਰ ਦਾ ਅਚਾਨਕ ਟਾਇਰ ਫਟ ਗਿਆ ਤੇ ਸਿੱਧਾ ਜਾ ਕੇ ਦਰਖਤਾਂ ਦੇ ਵਿੱਚ ਟਕਰਾਇਆ। ਦੱਸਦੀ ਕਿ ਛਾਲ ਮਾਰ ਕੇ ਮਸਾਂ ਡਰਾਈਵਰ ਦੇ ਵੱਲੋਂ ਆਪਣੀ ਜਾਨ ਬਚਾਈ ਗਈ। ਗੁਰਦਾਸਪੁਰ ਸ਼੍ਰੀ ਹਰਗੋਬਿੰਦਪੁਰ ਰੋਡ ਤੇ ਪਿੰਡ ਸੁਲਤਾਨਪੁਰ ਨੇੜੇ ਦੀ ਇੱਕ ਘਟਨਾ, ਜਿੱਥੇ ਇੱਕ ਡਰਾਈਵਰ ਰੇਤੇ ਦੇ ਨਾਲ ਭਰਿਆ ਹੋਇਆ ਟਿੱਪਰ ਚਲਾ ਰਿਹਾ ਸੀ ਤੇ ਅਚਾਨਕ ਚੱਲਦੇ ਟਿੱਪਰ ਦਾ ਟਾਇਰ ਫਟ ਗਿਆ ਤੇ ਸਿੱਧਾ ਜਾ ਕੇ ਦਰਖਤਾਂ ਦੇ ਵਿੱਚ ਵੱਜਿਆ। ਦੇਖ ਸਕਦੇ ਹੋ ਕਿ ਕਿੰਨੀਆਂ ਭਿਆਨਕ ਇਹ ਤਸਵੀਰਾਂ ਨੇ। ਟਿੱਪਰ ਦਾ ਮੂਹਰਲਾ ਹਿੱਸਾ ਸਾਰਾ ਨੁਕਸਾਨਿਆ ਗਿਆ ਹੈ, ਪਰ ਤੁਹਾਨੂੰ ਦੱਸਦੀ ਕਿ ਡਰਾਈਵਰ ਦੀ ਜਾਨ ਬਚ ਗਈ ਹੈ। ਜਿਵੇਂ ਹੀ ਟਾਇਰ ਫਟਦਾ ਤਾਂ ਡਰਾਈਵਰ ਆਪਣੇ ਟਿੱਪਰ ਦੇ ਵਿੱਚੋਂ ਛਾਲ ਮਾਰ ਦਿੰਦਾ ਹੈ ਤੇ ਉਸ ਦੀ ਜਾਨ ਬਚ ਗਈ ਹੈ। ਪਰ ਤੁਸੀਂ ਟਿੱਪਰ ਨੂੰ ਵੇਖ ਸਕਦੇ ਹੋ ਕਿ ਕਿੰਨਾ ਬੁਰੀ ਤਰ੍ਹਾਂ ਦੇ ਨਾਲ ਨੁਕਸਾਨਿਆ ਗਿਆ ਹੈ ਤੇ ਇਹ ਟਿੱਪਰ ਦਾ ਟਾਇਰ ਫਟਿਆ, ਜਿਸ ਤੋਂ ਬਾਅਦ ਇਹ ਵੱਡਾ ਹਾਦਸਾ ਹੋਇਆ, ਪਰ ਗਨੀਮਤ ਰਹੀ ਹੈ ਕਿ ਡਰਾਈਵਰ ਦੀ ਜਾਨ ਬਚ ਗਈ ਹੈ।
ਪਾੜ ਗਿਆ ਜੀ।
ਨਾਂ ਕੀ ਤੁਹਾਡਾ?
ਨਾਂ ਰਣਜੀਤ ਸਿੰਘ।
ਕੌਣ ਚਲਾਉਂਦੇ ਸੀ ਗੱਡੀ?
ਇਹ ਰਣਜੀਤ ਜੀ ਲਾ ਰਿਹਾ ਸੀ।
ਕਿੰਨੇ ਵਜੇ ਦੀ ਗੱਲ ਹੈ?
ਇਹ ਸੁਬਾਹ 5 ਕੁ ਵਜੇ ਦੀ ਗੱਲ ਜੀ।
ਹਨੇਰ ਸਾਰ ਨਾਲ ਭਾਜੀ ਆਉਂਦੇ ਸੀ ਤੇ ਉਧਰੋਂ ਟਾਇਰ ਫਟਣ ਕਾਰਨ ਇੱਧਰ ਨੂੰ ਗੱਡੀ ਸਲਿੱਪ ਹੋ ਗਈ, ਇੱਧਰ ਨੂੰ ਨਿਕਲ ਗਈ, ਬਚਾਅ ਨਹੀਂ ਹੋਇਆ।
ਤੇ ਨੁਕਸਾਨ ਤੇ ਨਹੀਂ ਹੋਇਆ ਕੋਈ?
ਬੰਦੇ, ਗੱਡੀ ਟੁੱਟ ਗਈ ਔਰ ਬੰਦੇ ਤੇ ਚਲੋ ਬਚ ਗਏ।
ਰਣਜੀਤ ਚਲਾਉਂਦਾ ਸੀ ਗੱਡੀ, ਇਹ ਨਾ ਟਾਇਰ ਫਟਣ ਕਾਰਨ ਨਾ ਗੱਡੀ ਖਿੱਚ ਕੇ ਇੱਧਰ ਨੂੰ ਰੁੱਖਾਂ ਵੱਲ ਨੂੰ ਲੈ ਗਈ ਤੇ ਮਨੇਰ ਸਾਰ ਨਾਲ ਪਠਾਨਕੋਟ ਤੋਂ ਲੋਡ ਕਰਕੇ ਆ ਰਹੇ ਸੀ ਰੇਤਾ।
ਹਾਂ, ਕਿੱਥੇ ਜਾ ਰਹੇ ਸੀ?
ਇਹ ਇੱਧਰ ਜਾ ਰਹੇ ਘਮਾਣੀ।
ਕਿੱਥੋਂ ਦੀ ਗੱਡੀ ਹੈ?
ਇਹ ਢਪਈ ਪਿੰਡ ਦੀ ਜੀ।
ਤੇ ਕਿੰਨੇ ਕੁ ਵਜੇ ਦਾ ਹਾਦਸਾ?
ਇਹ ਪੰਜ ਮਨੇਰ ਸਾਰ 5 ਵਜੇ ਦਾ।
ਸਵੇਰੇ?
ਹਾਂਜੀ।
ਤੇ ਡਰਾਈਵਰ ਦੇ ਸੱਟ ਤੇ ਨਹੀਂ ਲੱਗੀ? ਕਿੰਨੇ ਜਾਣੇ ਸੀ ਗੱਡੀ 'ਚ?
ਨਹੀਂ ਨਹੀਂ, ਸੱਟ ਸੂਟ ਤੋਂ ਬਚਾਅ ਭਾਜੀ, ਜਾਨੀ ਨੁਕਸਾਨ ਨਹੀਂ ਕੋਈ ਹੋਇਆ, ਗੱਡੀ ਦਾ ਨੁਕਸਾਨ ਹੋਇਆ।
ਗੱਡੀ ਦੀ ਹੈ ਇੰਸ਼ੋਰੈਂਸ ਵਗੈਰਾ ਲਈ ਆ ਫੋਟੋ ਫੋਟੋ? ਹਾਂਜੀ।
ਨਹੀਂ ਸਰ, ਇਹਦੇ ਮਾਲਕ ਨੂੰ ਪਤਾ ਜੇ,
ਹਾਂਜੀ ਹਾਂਜੀ।
ਹੂੰ।
ਸਾਨੂੰ ਨਹੀਂ।
ਤੇ ਹੁਣ ਇਹ ਦੂਸਰੀ ਗੱਡੀ 'ਚ ਰੇਤ ਲੱਦ ਕੇ ਉਹਦੇ ਤੋਂ
ਹਾਂਜੀ, ਇਹ ਟਰਾਲੀ 'ਤੇ ਲੋਡ ਕਰਕੇ ਵਾਪਸੀ ਲੈ ਕੇ ਚੱਲੇ, ਆਪਣੀ ਗੱਡੀ ਕਢਾਉਣ ਲੱਗੇ ਨਾ, ਇੱਥੋਂ ਕਰੇਨ ਮੰਗਾਈ ਹੈ।
ਵਾਪਸੀ ਲੈ ਕੇ ਜਾਣੀ ਹੈ ਜਾਂ ਉਹਨੂੰ ਜਿਹਦੇ ਜਾ ਰਹੀ ਸੀ ਉੱਥੇ ਜਾਣੀ?
ਨਹੀਂ ਨਹੀਂ, ਵਾਪਸੀ ਲੈ ਕੇ ਜਾਣਗੇ, ਕੰਮ 'ਤੇ ਲਾਉਣਗੇ ਗੱਡੀ ਏਜੰਸੀ ਏਜੰਸੀ। ਹਾਂਜੀ।
ਤੁਹਾਨੂੰ ਦੱਸਦੀ ਕਿ ਇਸ ਹਾਦਸੇ ਤੋਂ ਬਾਅਦ ਇੱਕ ਟਰੈਕਟਰ ਟਰਾਲੀ ਮੰਗਵਾਈ ਗਈ, ਟਿੱਪਰ ਦੇ ਵਿੱਚੋਂ ਰੇਤਾ ਕੱਢਿਆ ਗਿਆ ਤੇ ਇਸ ਟਰਾਲੀ ਦੇ ਵਿੱਚ ਭਰਿਆ ਜਾ ਰਿਹਾ। ਜੇਸੀਬੀ ਦੀ ਮਦਦ ਦੇ ਨਾਲ ਟਿੱਪਰ ਨੂੰ ਵੀ ਬਾਹਰ ਕੱਢਿਆ ਜਾ ਰਿਹਾ ਹੈ। ਟਿੱਪਰ ਦੇ ਵਿੱਚ ਪਠਾਨਕੋਟ ਦੇ ਇੱਕ ਕ੍ਰੈਸ਼ਰ ਤੋਂ ਰੇਤ ਲੱਦ ਕੇ ਘੁਮਾਣ ਭੇਜੀ ਜਾ ਰਹੀ ਸੀ। ਇਸੇ ਦੌਰਾਨ ਇਹ ਵੱਡਾ ਹਾਦਸਾ ਹੋਇਆ ਹੈ, ਪਰ ਤੁਹਾਨੂੰ ਦੱਸਦੀ ਕਿ ਡਰਾਈਵਰ ਦੀ ਜਾਨ ਬਚ ਗਈ ਹੈ। ਗੁਰਦਾਸਪੁਰ ਤੋਂ ਜਤਿੰਦਰ ਕੁੰਡਲ, punjabi lok channel.